ਸਰਪੰਚ ਸਾਹਿਬ, ਦੀਵਾਲੀ ਤੇ ਕੀ ਤੋਹਫ਼ਾ ਦੇਣ ਜਾ ਰਹੇ ਹੋ ਜੀ?
ਸਾਰਿਆਂ ਤੋਂ ਪਹਿਲਾਂ ਸਾਰੇ ਪਿੰਡ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਤੋਹਫ਼ਾ ਅੱਜ ਮੰਤਰੀ ਸਾਹਿਬ ਨੇ ਆਪਣਾ ਨੀਂਹ ਪੱਥਰ ਰੱਖਣ ਆਉਣਾ ਤੇ ਉਦਘਾਟਨ ਸਮਾਰੋਹ ਤੀ ਅੱਜ। ਮੰਤਰੀ ਸਾਹਿਬ ਨੂੰ ਦੀਵਾਲੀ ਕਰਕੇ ਕਿਸੇ ਕਾਰਨਾਂ ਕਰਕੇ ਉਹਨਾਂ ਨੂੰ ਵਾਪਸ ਚੰਡੀਗੜ੍ਹ ਜਾਣਾ ਪੈ ਗਿਆ ਤੇ ਹੁਣ 24 ਤਰੀਕ ਨੂੰ ਮੰਤਰੀ ਸਾਹਿਬ ਨੇ ਇਹਦਾ ਉਦਘਾਟਨ ਕਰਨ ਆਉਣਾ। ਜਿਹੜਾ ਸਟੇਡੀਅਮ ਦਾ ਆਪਣਾ ਕੰਮ ਸੀ, ਉਹ ਬਹੁਤ ਜਲਦੀ ਸ਼ੁਰੂ ਹੋਣ ਜਾ ਰਿਹਾ ਹੈ, ਜਿਹਦੇ ਵਿੱਚ 39 ਲੱਖ ਰੁਪਈਆ ਜੋ ਸਰਕਾਰ ਨੇ ਠੇਕੇਦਾਰ ਨੂੰ ਟੈਂਡਰ ਦਿੱਤਾ ਹੈ, ਉਹ ਸ਼ੁਰੂ ਹੋਊਗਾ ਪਹਿਲਾਂ। ਉਸ ਤੋਂ ਬਾਅਦ ਜਿਹੜਾ 65 ਲੱਖ ਰੁਪਈਆ ਆਪਾਂ ਨੂੰ ਦਿੱਤਾ ਹੈ, ਉਹ ਆਪਾਂ ਪੰਚਾਇਤ ਲਾਵਾਂਗੇ। ਤੇ ਦੂਜਾ ਜੀ, ਜਿਹੜੀਆਂ ਪਿੰਡ ਦੀਆਂ ਸੜਕਾਂ ਦਾ ਉਦਘਾਟਨ ਵੀ ਉਸੇ ਦਿਨ 24 ਤਰੀਕ ਨੂੰ, ਜਿਵੇਂ ਜਿਹੜੀ ਮਾਡਲ ਟਾਊਨ ਤੋਂ ਲੈ ਕੇ ਆਪਣੇ ਚੱਠੇ ਨੇੜੇ ਸੜਕ ਤੱਕ, ਉਹ ਵੀ ਉਸੇ ਦਿਨ ਹੋਊਗਾ। ਗੁਰੂਸਰ ਵਾਲੇ ਨਾਲੇ ਡਰੇਨ ਤੋਂ ਲੈ ਕੇ ਸੰਗਤੀ ਵਾਲਾ ਧਨਾਕਿਆਂ ਤੱਕ, ਉਹ ਸੜਕ ਦਾ ਉਦਘਾਟਨ ਵੀ ਉਸੇ ਦਿਨ ਹੋਊਗਾ। ਦੂਜੀਆਂ ਸੜਕਾਂ ਦਾ ਤੇ ਪ੍ਰੀਮਿਕਸ ਉਹ ਵੀ ਬਹੁਤ ਜਲਦੀ ਹੀ ਹੋਊਗਾ।
ਜਿਸ ਤਰ੍ਹਾਂ ਰੋਜ਼ਾ ਬੱਤੀ ਵਾਲੀ ਸੜਕ ਦਾ ਡਿਮਾਂਡ ਕੀਤੀ ਜਾ ਰਹੀ ਜੀ ਵੀ ਇਹ ਬਣੀ ਨਹੀਂ, 19 ਸਾਲ ਹੋ ਗਏ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਜਿਹੜੀ ਰਿਪੇਅਰ ਸੜਕਾਂ ਨੇ ਜੋ ਪਿਛਲੀ, ਦੇਖੋ, ਜਿਹੜੀ ਰਿਪੇਅਰ ਹੋ ਰਹੀ ਹੈ ਸੜਕਾਂ ਦੀ, ਉਹ ਪਿਛਲੇ 2 ਸਾਲ ਪਹਿਲਾਂ ਟੈਂਡਰ ਹੋਇਆ ਹੋਇਆ ਹੈ। ਉਹ ਪਿਛਲੀ ਪੰਚਾਇਤ ਵੱਲੋਂ ਅਸੀਂ ਸਾਰੀਆਂ ਸੜਕਾਂ ਜਿਹੜੀਆਂ ਰਹਿੰਦੀਆਂ ਨੇ ਉਹ ਪਾ ਕੇ ਭੇਜੀਆਂ ਹੋਈਆਂ ਨੇ। ਜਦੋਂ ਵੀ ਉਹ ਪਾਸ ਹੁੰਦੀਆਂ ਨੇ, ਉਹ ਇਹਨਾਂ ਦੀ ਰਿਪੇਅਰ ਦਾ ਕੰਮ ਸ਼ੁਰੂ ਹੋ ਜਾਊਗਾ। ਬਾਕੀ ਆਪਣੇ ਇੱਕ ਪੁੱਲੀਆਂ ਲਵੇ ਜਿਹੜਾ ਪਾਰਕ ਬਣਾਉਣਾ ਹੈ, ਉਹਦਾ ਕੰਮ ਵੀ ਅਸੀਂ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਨੂੰ ਸ਼ੁਰੂ ਕਰੀਏ ਦੀਵਾਲੀ ਤੋਂ ਬਾਅਦ। ਧੰਨਵਾਦ।
ਇੱਕ ਸਰਪੰਚ ਸਾਹਿਬ, ਜਿਹੜਾ ਬਲਾਕ ਬਣਿਆ ਸੀਗਾ ਜੀ, ਉਹਦੇ ਨਾਲ ਸੰਬੰਧਿਤ ਬਿਲਡਿੰਗ ਸੀ ਜਾਂ ਥਾਣੇ ਦੀ ਬਿਲਡਿੰਗ ਬਣਨੀ ਸੀ, ਉਹਦਾ ਪ੍ਰੋਸੈਸ ਕਿੱਥੇ ਖੜਾ ਹਜੇ ਜੀ?
ਦੇਖੋ ਜੀ, ਜਿਹੜਾ ਬੀਡੀਓ ਬਲਾਕ ਹੈ, ਉਹ ਆਪਣਾ ਅਗਲੇ ਸਾਲ 2026 ਚ ਅਪ੍ਰੈਲ ਤੋਂ ਪੱਕੇ ਤੌਰ ਤੇ ਸ਼ੁਰੂ ਹੋਊਗਾ। ਅਪ੍ਰੈਲ ਤੱਕ ਜਦੋਂ ਵੀ ਸ਼ੁਰੂ ਹੁੰਦਾ, ਆ ਮਹੀਨੇ ਜਾਂ ਅਗਲੇ ਮਹੀਨੇ, ਉਹ ਆਪਾਂ ਕੱਚੇ ਤੌਰ ਤੇ ਰੋਜ਼ਾ ਪੱਤੀ ਵਾਲਾ ਪੈਲਸ ਸੀ, ਉਹੀ ਸਿਲੈਕਟ ਕਰਿਆ ਸਰਕਾਰ ਨੇ ਵੀ ਇੱਥੇ ਫਿਲਹਾਲ ਕੰਮ ਚੱਲ ਸਕਦਾ 2-4 ਮਹੀਨੇ। ਉਹ ਤੋਂ ਬਾਅਦ ਜਿਹੜੀ ਬਿਲਡਿੰਗ ਬਣਨੀ ਹੈ ਜੀ, ਇੱਕ ਤਾਂ ਆਪਣਾ ਗ੍ਰਿਡ ਤੇ ਪੈਟਰੋਲ ਪੰਪ ਦੇ ਵਿਚਕਾਰ ਥਾਂ ਪਿਆ ਆਪਣਾ 4 ਕੁ ਕਨਾਲਾਂ ਜ਼ਮੀਨ ਉੱਥੇ, ਤੇ ਬਾਕੀ ਆਪਣਾ ਸੇਵਾ ਕੇਂਦਰ ਦੇ ਪਿੱਛੇ ਉੱਥੇ।
ਸਰਪੰਚ ਸਾਹਿਬ, ਅੱਜ ਦੀਵਾਲੀ ਅਤੇ ਬੰਦੀ ਛੋੜ ਦਿਵਸ ਮੌਕੇ ਸਮੂਹ ਪੰਚਾਇਤ ਵੱਲੋਂ ਕੀ ਸੰਦੇਸ਼ ਦਿੱਤਾ ਜਾਣਾ ਜੀ ਅੱਜ?
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੱਤਰਕਾਰ ਭਾਈਚਾਰੇ ਨੂੰ ਜੀ ਆਇਆਂ ਨੂੰ, ਸਾਰੇ ਪੰਚਾਇਤ ਮੈਂਬਰਾਂ ਨੂੰ ਜੀ ਆਇਆਂ ਨੂੰ। ਅਸੀਂ ਅੱਜ ਦੀਵਾਲੀ ਦਾ ਤਿਉਹਾਰ ਮਨਾ ਰਹੇ ਹਾਂ। ਅਸੀਂ ਸਾਰੇ ਪੰਜਾਬ ਵਾਸੀਆਂ ਨੂੰ, ਸਾਡੇ ਨਗਰ ਵਾਸੀਆਂ ਨੂੰ ਗੁਰਪੁਰਬ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਮੁਬਾਰਕਾਂ ਦੇ ਨਾਲ ਨਾਲ ਇਹ ਵੀ ਅਸੀਂ ਪੰਚਾਇਤ ਵੱਲੋਂ ਵੀ ਆਪਦੀ ਖੁਸ਼ੀ ਨਾਲ ਆਪਦੇ ਘਰੇ ਹੀ ਬੈਠ ਕੇ ਦੀਵਾਲੀ ਮਨਾਓ। ਜਿਹਨੇ ਕੋਈ ਆਪਦਾ ਇੰਜੋਏ ਕਰਨਾ, ਉਹ ਵੀ ਆਪਦੇ ਘਰੇ ਬੈਠ ਕੇ, ਆਪਦੇ ਖੇਤ ਬੈਠ ਕੇ, ਲੜਾਈ ਝਗੜੇ ਤੋਂ ਰਹਿਤ, ਕੁਛ ਨਹੀਂ ਹੁੰਦਾ। ਸਾਰੇ ਆਪਣੇ ਭਾਈ ਨੇ, ਭਾਈਚਾਰਾ ਕਾਇਮ ਰੱਖਣਾ, ਭਾਈਚਾਰਾ ਕਾਇਮ ਰੱਖ ਕੇ ਦੀਵਾਲੀ ਦਾ ਤਿਉਹਾਰ, ਤਾਂ ਜੇ ਖੁਸ਼ੀਆਂ ਵੰਡਾਂਗੇ ਤਾਂ ਹੀ ਖੁਸ਼ੀਆਂ ਆਪਾਂ ਨੂੰ ਮਿਲਣਗੀਆਂ। ਸਾਰੇ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਖੁਸ਼ੀ ਨਾਲ ਆਪਦੇ ਭਾਈਚਾਰੇ ਨਾਲ ਰਲ ਮਿਲ ਕੇ ਜਿੱਥੇ ਵੀ ਬੈਠੋਗੇ, ਆਪਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਦੀਵਾਲੀ ਦਾ ਤਿਉਹਾਰ ਮਨਾਓ। ਧੰਨਵਾਦ।
ਦਾ ਤਿਉਹਾਰ ਹੈ, ਕੀ ਸੰਦੇਸ਼ ਦੇਵੋਗੇ ਪਿੰਡ ਵਾਸੀਆਂ ਨੂੰ ਜਾਂ ਇਲਾਕਾ ਵਾਸੀਆਂ ਨੂੰ?
ਸੰਦੇਸ਼ ਤਾਂ ਇਹ ਹੈ ਵੀ ਸਭ ਤੋਂ ਪਹਿਲਾਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਵਿਸ਼ਵਕਰਮਾ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਤਾਂ ਇਹੀ ਅਪੀਲ ਕਰਦੇ, ਜਿਵੇਂ ਸਾਡਾ ਨਗਰ ਨੇ ਇੱਕ ਸਾਲ ਸਾਥ ਦਿੱਤਾ ਹੈ, ਇਸੇ ਤਰ੍ਹਾਂ ਸਾਡਾ ਸਾਥ ਦੇਣ, ਰਲ ਮਿਲ ਕੇ ਤਿਉਹਾਰ ਮਨਾਉਣ। ਜਿਵੇਂ ਲੋਕਾਂ ਨੂੰ ਅਸੀਂ ਹੁਣ ਤੋਹਫੇ ਦਿੱਤੇ ਨੇ, ਅਗਲੇ ਸਾਲ ਵੀ ਇਦੋਂ ਦੁੱਗਣੇ ਅਸੀਂ ਕੰਮ ਕਰਾਵਾਂਗੇ ਪਿੰਡ ਦੇ। ਜੋ ਵੀ ਕੋਈ ਚਲੋ ਅਣਜਾਣੇ ਕੋਈ ਗਲਤੀ ਹੋ ਜਾਂਦੀ ਹੈ, ਇਹ ਚੀਜ਼ ਦੀ ਅਸੀਂ ਸਾਰੇ ਨਗਰ ਤੋਂ ਮਾਫੀ ਵੀ ਮੰਗਦੇ ਹਾਂ, ਕਿਉਂ ਉਮਰ 'ਚ ਅਸੀਂ ਸਾਰੇ ਛੋਟੇ ਹਾਂ, ਤਜਰਬਾ ਸਾਡਾ ਘੱਟ ਹੈ, ਪਰ ਕੰਮ ਕਰਨ ਦਾ ਹੌਸਲਾ ਸਾਡੇ ਲਈ ਸਾਰਿਆਂ ਤੋਂ ਜ਼ਿਆਦਾ ਆ। ਇਸੇ ਤਰ੍ਹਾਂ ਅਸੀਂ ਉਮੀਦ ਕਰਦੇ ਹਾਂ ਵੀ ਲੋਕ ਸਾਰੇ ਤੁਹਾਡੇ ਭਾਈਚਾਰੇ ਨਾਲ, ਪੱਤਰਕਾਰਾਂ ਦੇ ਸਹਿਯੋਗ ਨਾਲ ਪਿੰਡ ਦੇ ਵੱਧ ਤੋਂ ਵੱਧ ਅਸੀਂ ਕੰਮ ਕਰਾਈਏ।
ਬਹੁਤ ਵਧੀਆ।